ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ, ਮੈਂ ਦੁਬਾਰਾ ਨਹੀਂ ਕਹਿਣਾ, ਫੋਨ ਵਾਪਸ ਦੇ ਦੇ। ਮੈਨੂੰ ਕੋਈ ਲੋੜ ਨਹੀਂ ਹੈਗੀ ਤੈਨੂੰ ਲਗਜ਼ਰੀ ਲਾਈਫ ਦੇਣ ਦੀ।
ਮੰਮਾ ਨੂੰ ਗੱਡੀ ਸਿਖਾਣੇ ਪਏ ਆ ਆਪਾਂ। ਵੱਡਾ ਮੂੰਹ, ਵੱਡਾ ਮੂੰਹ, ਵੱਡਾ ਮੂੰਹ।
ਨਾ ਮਨਿੰਦਰ, ਹਟ ਜਾ।
ਕੀ ਹੈ? ਮਾਂ ਹੁੰਦੀ ਐ ਮਾਂ ਉਹ ਦੁਨੀਆ ਵਾਲਿਓ।
ਵਾਲਿਓ, ਪ੍ਰਭ ਗੱਲ।
ਸੋ ਗਾਇਜ਼, ਮੰਮਾ ਨੇ ਆਪ- ਮੇਰੇ ਲਈ ਤੇ ਰੀਤੇ ਲਈ ਬਹੁਤ ਕੁਝ ਕੀਤਾ ਵਾ, ਤਾਂ ਹੁਣ ਸਾਡੀ ਵਾਰੀ ਆ ਵੀ ਅਸੀਂ ਮੰਮਾ ਲਈ ਕੁਝ ਕਰੀਏ। ਤਾਂ ਤੁਸੀਂ ਸਾਰੇ ਜਾਣੇ ਸਾਨੂੰ ਸਪੋਰਟ ਕਰੋ, ਠੀਕ ਆ?
Keep support please.
Keep support please us. ਜਦੋਂ ਮੈਂ ਬੜੀ ਟੈਨਸ਼ਨ ਲੈ ਜਾਂਦੇ ਆ ਮੇਰੀ। Welcome to channel Aman Cheema vlogs. ਤੇ ਤਾਂ ਆਪਾਂ ਸਾਰੇ ਜਣੇ ਉੱਠ ਗਏ ਆ, ਮੈਂ ਤਾਂ ਮੰਦਰ ਵੀ ਜਾ ਆਇਆ ਤੇ ਅੰਮਾ ਤੇਰੀ ਚਾਹ ਪੀ ਰਹੇ ਨੇ ਬੈਠੇ।
ਹੈਲੋ ਗਾਇਸ, ਗੁੱਡ ਮਾਰਨਿੰਗ, ਕੀ ਹਾਲ ਹੈ ਜੀ?
ਅਸੀਂ ਆਗੋ।
ਬ੍ਰੈਡ ਬ੍ਰੈਡ ਖਾ ਲਓ ਗਾਇਜ਼ ਵੀਰੇ।
ਗਾਇਸ ਵੀਰੇ, ਬ੍ਰੈਡ ਖਾ ਲਓ।
ਤਾਂ ਮੰਦਰ ਜਾ ਕੇ ਆ ਗਏ ਆ। ਆ ਦੋਨੋਂ ਮੈਨੂੰ ਲੈ, ਮੇਰੀ ਸਿਕਿਉਰਿਟੀ, ਮੇਰੀ ਸਿਕਿਉਰਿਟੀ ਆਈ ਆ।
ਰਾਮ ਰਾਮ, ਜੈ ਸ਼੍ਰੀ ਰਾਮ।
ਇਹ ਨੀਗਰੋ ਨੇ, ਦਿਖਦਾ ਹੀ ਨਹੀਂ ਹੈ ਕੈਮਰੇ 'ਚ।
ਹਾਂ, ਅਫਰੀਕਾ ਅਫਰੀਕਾ ਵਾਲੇ।
ਅਫਰੀਕਾ ਵਾਲੇ ਇਦਾਂ ਨਹੀਂ ਯਾਰ, ਐਵੇਂ ਨਹੀਂ ਯਾਰ, ਮੁੰਡੇ ਤਾਂ ਗੋਰੇ ਗੋਰੇ ਨਹੀਂ ਹੈਗੇ, ਬਰਾਊਨ ਨੇ।
ਗੋਰੇ ਨੇ, ਗੋਰੇ ਨਹੀਂ ਹੈ ਕਹਿ ਸਕਦੇ। ਇਹ ਬਰਾਉਨਾ।
ਬਰਾਊਨ ਮੁੰਡੇ।
ਬਰਾਊਨ ਮੁੰਡੇ ਬਾਈ ਸਰ, ਕਾਲੇ ਨਾ ਕਿਹਾ ਕਰੋ ਅਸੀਂ ਬਾਈ, ਕਾਲੇ ਨਾ ਕਿਹਾ ਕਰੋ, ਅਸੀਂ ਬਰਾਊਨ ਮੁੰਡੇ ਆ।
ਨੇਰੇ ਤੇ ਦਿਖਦੇ ਨਹੀਂ।
ਹੂੰ।
ਤਾਂ ਗਾਇਸ, ਚਲ ਚੱਲਦੇ ਆਪਾਂ ਸਕੂਲੇ।
ਹੁਣ ਬਲੌਗ ਪਤਾ।
ਹੁਣ ਮੰਮਾ ਹੁਣ ਮੰਮਾ ਵਲੌਗ ਕੰਟੀਨਿਊ ਕਰੂਗਾ ਅੱਗੇ। ਤਾਂ ਮਿਲਦੇ ਤੁਹਾਨੂੰ ਸਕੂਲੋਂ ਆ ਕੇ। ਮੈਂ ਸਕੂਲੋਂ ਆ ਚੁੱਕਾ ਹਾਂ ਮੈਂ, ਤਾਂ ਆਪਾਂ ਰੋਟੀ ਖਾਣੇ ਪਏ ਆ। ਰੋਟੀ ਤਾਂ ਮੰਮਾ ਨੇ ਬਣਾਏ ਨੇ ਦਾਲ ਵਾਲੇ ਪਰੌਂਠੇ ਵਿਦ ਬਟਰ ਐਂਡ ਅਚਾਰ ਦਾ ਮਸਾਲਾ ਵਾ, ਤੇ ਨਾਲ ਰਾਇਤਾ ਵਾ, ਨਾਲ ਲੱਸੀ ਆ ਮਸਾਲੇ ਵਾਲੀ। ਆਏ ਹਾਏ ਹਾਏ ਹਾਏ, ਮੈਂ ਕਹਿੰਦਾ ਨਜ਼ਾਰੇ ਆ। ਤਾਂ ਚਲੋ ਆਪਾਂ ਨਜ਼ਾਰੇ ਲੈ ਕੇ, ਮਤਲਬ ਰੋਟੀ ਖਾ ਕੇ ਮਿਲਦੇ ਆ ਤੁਹਾਨੂੰ। Bye bye, love you to all. Like, comment, share ਕਰ ਦਿਓ ਸਾਰੇ ਜਾਣੇ।
ਸੋ ਗਾਇਜ਼, ਮੈਂ ਸੋ ਕੇ ਉੱਠ ਚੁੱਕਿਆ ਵਾਂ। ਮੈਂ ਵੀ ਆਪਣੇ ਹੇਅਰ ਸਟਾਈਲ ਕਰ ਲਿਆ।
ਤੈਨੂੰ ਮੈਂ ਕਿਹਾ ਸੀ ਮੇਰੇ ਹੇਅਰ ਸਟਾਈਲ ਕਰ ਦੇ, ਸੜੀ ਗੱਲ ਜਿਹਾ ਕਰਕੇ ਉੱਡ ਗਈ ਹੈ।
ਤੁਸੀਂ ਬੈਠੇ ਉਸ ਹਿਸਾਬ ਨਾਲ ਸੀਗੇ।
ਬਸ ਕਰਿਆ ਕਰ, ਐਵੇਂ ਨਾ ਕਰ।
ਠੀਕ ਆ ਫੜ। ਹਾਂ, ਅਸੀਂ ਇੱਥੇ ਕਿਸੇ ਦਾ ਗਾਇਜ਼ ਆਕੜਾ ਨਹੀਂ ਝੱਲਦੇ ਝੁਲਦੇ ਗੇ। ਠੀਕ ਆ, ਜਿਹਨੇ ਹੇਅਰ ਸਟਾਈਲ ਕਰਾਉਣਾ ਕਰਾਵੇ, ਨਹੀਂ ਜਿਹਨੇ ਨਹੀਂ ਕਰਾਉਣਾ ਨਾ ਕਰਾਵੇ।
ਮੈਨੂੰ ਵੀ ਦੱਸ ਦੇ ਮੈਂ ਕੀ ਕਰਾਂ, ਵੀ ਕੱਲੀ ਮੈਂ ਕਰ ਕੀ ਸਕਦੀ ਆ। ਹੁਣ ਮੈਂ ਕੱਲੀ ਤਾਂ ਕੈਮਰਾ ਫੜ ਕੇ ਬਹਿ ਨਹੀਂ ਸਕਦੀ ਕਿ ਵੀ ਮੈਂ ਮੈਂ ਸੱਚੀ ਕਹਿੰਦੀ ਆ, ਮੈਂ ਸੱਚੀ ਤੁਹਾਨੂੰ ਛੱਡ ਕੇ ਚਲੀ ਜਾਣਾ। ਜਿੱਦਣ ਮੈਂ ਪੱਥਰ ਹੋ ਗਈ ਨਾ, ਮੈਂ ਸੱਚੀ ਛੱਡ ਕੇ ਚਲੀ ਜਾਣਾ। ਤੁਹਾਨੂੰ ਐ ਲੱਗਦਾ ਵੀ ਇਹ ਉਹੀ ਬੋਲਦੀ ਰਹਿੰਦੀ ਹੈ। ਇੰਨਾ ਅੰਤ ਲੈਂਦੇ ਹੋ ਤੁਸੀਂ ਮੇਰਾ, ਇੰਨਾ ਅੰਤ ਲੈਂਦੇ ਹੋ ਤੁਸੀਂ। ਮੇਰੇ ਤੋਂ ਕਸੂਰ ਕੀ ਹੋ ਗਿਆ, ਮੈਨੂੰ ਐਂ ਹੀ ਦੱਸ ਦਿਓ। ਪਤਾ ਨਹੀਂ ਸੌਂ ਕੇ ਕਿਹੜੇ ਸੁਪਨੇ ਲੈਂਦਾ ਇਹ ਸੌਂ ਕੇ। ਰੀਤ, ਇਹਦਾ ਫੋਨ ਲਿਆ, ਕਿੱਥੇ ਆ? ਮੈਂ ਸਿਮ ਕੱਢਾਂ ਉਹਦੇ ਚੋਂ। ਬਸ ਇਹਦੀ ਕਹਾਣੀ ਖਤਮ ਹੈ, ਇਹਨੂੰ ਕੁਛ ਨਹੀਂ ਚਾਹੀਦਾ। ਇਹ ਨਹੀਂ ਰੋਜ਼-ਰੋਜ਼ ਮੇਰੇ ਤੋਂ ਨਹੀਂ ਮੱਥਾ ਮਾਰੀਦਾ ਗਾ। ਮੈਂ ਇੱਕ ਚਾਂਸ ਹੋਰ ਦੇਖਣਾ ਸੀਗਾ, ਮੈਂ ਦੇਖ ਲਿਆ, ਬਸ ਹੁਣ ਨਹੀਂ ਮੇਰੇ ਤੋਂ ਹੋਣਾ। ਤੂੰ ਫੋਨ ਲਿਆ, ਮੈਂ ਸਿਮ ਕੱਢ ਦੇਣਾ ਇਹਦਾ, ਮੈਂ ਆਪਦਾ ਸਿਮ ਪਾ ਲੈਣਾ ਉਹਦੇ 'ਚ।
ਕਿੱਥੇ ਫੋਨ ਹੈ?
ਜਿੰਨੀ ਦੇਰ ਮੈਂ ਤੇਥੋਂ ਜ਼ਬਰਦਸਤੀ ਕੰਮ ਕਰਾਉਂਗੀ ਨਾ, ਉਨੀ ਦੇਰ ਕੋਈ ਕੰਮ ਸਿਰੇ ਨਹੀਂ ਚੜਨਾ। ਮਨਿੰਦਰ, ਮੇਰੇ ਵੱਸੋਂ ਬਾਹਰ ਹੋਇਆ ਪਿਆ ਵਾ, ਮੈਂ ਕੁਝ ਨਹੀਂ ਕਰ ਸਕਦੀ ਬਸ। ਜੇ ਇਸ ਦੁਨੀਆ ਤੇ ਦੁੱਖ ਹੀ ਦੇਖਣ ਆਏ ਆ, ਫਿਰ ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦਾ? ਕਿਹੜੀਆਂ ਮੈਂ ਗਲਤ ਅਰਦਾਸਾਂ ਕਰਕੇ ਤੁਹਾਨੂੰ ਪਾ ਲਿਆ। ਹੁਣ ਉੱਥੇ ਮੂੰਹ ਹਨੇਰਾ ਹੋ ਜਾਊਗਾ, ਹੁਣ ਉੱਥੇ ਕੁਛ ਨਹੀਂ ਦਿਸਣਾਗਾ।
ਵੀਡੀਓ ਤਾਂ ਵਧੀਆ ਬਣਦੀ ਹੈ, ਤੁਸੀਂ ਬਾਹਰ ਤਾਂ ਆਓ।
ਤੇਰੀ ਮਾਂ ਦਾ ਸਿਰ ਵਧੀਆ ਦਿੰਦਾ ਵਾ। ਜੇ ਤੇਰਾ ਨਹੀਂ ਇੰਟਰਸਟ ਹੈਗਾ, ਤੂੰ ਨਹੀਂ ਕਰ ਸਕਦਾਗਾ, ਤੂੰ ਕਹਿ ਦੇ ਸਾਫ਼। ਮੈਂ ਤਾਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ ਮਨਿੰਦਰ, ਜਿਹੜੇ ਕੰਮ 'ਚ ਤੇਰਾ ਇੰਟਰਸਟ ਆ ਤੈਨੂੰ ਉਹ ਸਿਖਾਉਂਗੀ। ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ, ਮੈਂ ਦੁਬਾਰਾ ਨਹੀਂ ਕਹਿਣਾ, ਫੋਨ ਵਾਪਸ ਦੇ ਦੇ। ਮੈਨੂੰ ਕੋਈ ਲੋੜ ਨਹੀਂ ਹੈਗੀ ਤੈਨੂੰ ਲਗਜ਼ਰੀ ਲਾਈਫ ਦੇਣ ਦੀ। ਜਦੋਂ ਕਮਾਏਗਾ ਨਾ, ਉਦੋਂ ਜੀ ਲਈ ਆਪਦੀ ਲਾਈਫ। ਅਸੀਂ ਬਥੇਰਾ ਕਰ ਲਿਆ ਤੇਰੇ ਲਈ, ਰੋਜ਼ ਟੱਕਰਾਂ ਮਾਰ ਕੇ ਦੇਖ ਲਈਆਂ ਤੇਰੇ ਲਈ। ਮੈਂ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਮਰਦੀ ਕਿਹਦੇ ਲਈ ਆ। ਤੈਨੂੰ ਸਾਰਾ ਕੁਝ ਮਿਲਦਾ ਨਾ, ਤਾਂ ਹੀ ਤੂੰ ਚੌੜਾ ਮਾਰਦਾ ਵਾ। ਤੇਰੇ ਤੇ ਦਸ ਮਿੰਟ, ਅੱਧਾ ਘੰਟਾ, ਵੱਧ ਤੋਂ ਵੱਧ ਇੱਕ ਘੰਟਾ ਅਸਰ ਹੁੰਦਾ, ਨਾਲ ਦੀ ਨਾਲ ਭੁੱਲ ਜਾਣਾ। ਜਿਹੜੇ ਪਾਪ ਦੇ ਕੰਡੇ ਬੀਜਦਾ ਫਿਰਦਾ ਨਾ, ਇਹ ਵੱਢਣੇ ਪੈਣੇ ਆ ਇੱਕ ਦਿਨ ਤੈਨੂੰ। ਐਡਾ ਸੌਖਾ ਨਹੀਂ ਰੱਬ ਨੇ ਤੈਨੂੰ ਮਾਫ ਕਰ ਦੇਣਾਗਾ।
ਗਾਇ ਸੋ ਗਾਇਜ਼, ਹੁਣ ਆਪਾਂ ਜਾ ਰਹੇ ਹਾਂ ਘਰੇ। ਅਸੀਂ ਆਏ ਸੀਗੇ ਮਾਸੀ ਘਰੇ, ਮਾਸੀ ਹੁਣਾਂ ਘਰੇ ਸੀਗਾ ਸਤਸੰਗ। ਹੁਣ ਆਪਾਂ ਘਰੇ ਜਾਂਦੇ ਪਏ, ਰੋਟੀ ਵਗੈਰਾ ਆਪਾਂ ਮਾਸੀ ਘਰੋਂ ਖਾ ਲਈ। ਉੱਥੇ ਅਸੀਂ ਸਤਸੰਗ 'ਚ ਮਜ਼ਾ ਆ ਰਿਹਾ ਸੀ, ਤਾਂ ਕਰਕੇ ਅਸੀਂ ਵਲੋਗ ਨਹੀਂ ਬਣਾ ਪਾਏ। ਹੁਣ ਆਪਾਂ ਘਰੇ ਜਾਂਦੇ ਪਏ ਹਾਂ, ਤਾਂ ਮੰਮਾ ਮੇਰੇ ਨਾਲ ਥੋੜਾ ਜਿਹਾ ਹੋਏ ਵੀ ਨੇ ਅਪਸੈਟ ਜੇ, ਪਰ ਕੋਈ ਨਹੀਂ ਗਾਇਸ। ਮੰਮਾ ਪੁੱਤੂ ਚ ਇੰਨਾ ਕੁ ਨੋਕ ਝੋਕ ਤਾਂ ਚੱਲਦੀ ਰਹਿੰਦੀ ਆ। ਗਾਇਸ, ਹੁਣ ਆਪਾਂ ਮੰਮਾ ਨੂੰ ਗੱਡੀ ਚਲਾਉਣੀ ਸਿਖਾਉਂਦੇ ਆ। ਦੇਖੋ, ਪਹਿਲਾਂ ਕਲੱਚ ਨੱਪਣਾ, ਫਿਰ ਗੇਅਰ ਪਾ ਕੇ ਫਿਰ ਗੱਡੀ ਨੂੰ ਐ ਕਰਨਾ।
ਹਟ ਜਾ ਮਨਿੰਦਰ ਨਾ।
ਸਟੀਅਰਿੰਗ ਨੂੰ ਮੈਨੂੰ ਫੜਨ ਦਿਓ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਪੁੱਤ, ਆਰਾਮ ਨਾਲ। ਆ ਇੱਧਰ ਨੂੰ ਕਰ, ਇੱਧਰ ਨੂੰ, ਹਾਂ।
ਖੱਡੇ ਤੋਂ ਬਚਾ ਕੇ।
ਖੱਡੇ ਤੋਂ ਬਚਾ ਕੇ ਚੱਲੀਦਾ ਹੁੰਦਾ ਹਮੇਸ਼ਾ, ਪਰ ਇਦਾਂ ਨਹੀਂ ਖੱਡੇ 'ਚ ਬਚਾਉਂਦੇ ਬਚਾਉਂਦੇ ਕਿਸੇ 'ਚ ਮਾਰ ਦੋ। ਬ੍ਰੇਕ ਕਲੱਚ ਨੱਪ ਕੇ ਹੁਣ ਦੇਖੋ ਅੱਗੇ ਚੜਾਈ ਆ ਗਈ ਹੈ ਨਾ, ਕਲੱਚ ਹਾਫ ਕਰਕੇ ਰੇਸ ਜ਼ਿਆਦਾ ਦੇਣੀ ਹੈ, ਠੀਕ ਹੈ? ਆਰਾਮ ਨਾਲ ਚੱਲਣਾ। ਹਾਂ ਹਾਂ ਹਾਂ, ਕਲੱਚ ਕਲੱਚ ਹਾਫ ਕਰੋ, ਕਲੱਚ ਹਾਫ ਕਰੋ, ਰੇਸ ਵੱਧ ਦੇਣੀ। ਇਹਦੇ ਉੱਤੇ ਗੱਡੀ ਰੋਕ ਜੇ, ਗੱਡੀ ਚੜਾਈ ਤੇ ਰੁਕ ਜੇ ਤਾਂ ਹਾਫ ਕਲੱਚ ਦੇ ਕੇ ਰੁਕ ਜਾ, ਰੁਕ ਜਾ। ਹੈਂਡ ਬ੍ਰੇਕ ਚੱਕੋ, ਹੈਂਡ ਬ੍ਰੇਕ ਨਹੀਂ ਚੱਕੀ ਦੀ।
ਇੱਕ
ਤਾਂ ਚਲੋ ਗਾਇਸ, ਮੰਮਾ ਨੂੰ ਗੱਡੀ ਚਲਾਉਣੀ ਸਿਖਾਉਂਦੇ ਪਏ ਆਪਾਂ। ਚਲੋ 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 ਚਲੋ, ਗੱਡੀ ਰੁਕ ਗਈ। ਤਾਂ ਮਜ਼ਾ ਆ ਰਿਹਾ ਮੰਮਾ ਨੂੰ ਗੱਡੀ ਸਿਖਾਉਣ ਚ। ਦੂਜਾ ਗੇਅਰ ਪਾਤਾ, ਹੁਣ ਚਲੋ ਮਾੜੀ ਜਿਹੀ ਰੇਸ ਦੋ। ਤੀਜਾ ਗੇਅਰ, ਤੀਜਾ ਗੇਅਰ ਪਾਓ।
ਹਾਂ, ਮਾੜੀ ਜੀ ਰੇਸ।
ਹਾਂ, ਚਲੋ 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 ਚਲੋ, ਚੱਲਣ ਦੋ, ਚੱਲਣ ਦੋ, ਚੱਲਣ ਦੋ। ਗਾਇਸ, ਮੰਮਾ ਨੂੰ ਗੱਡੀ ਸਿਖਾਉਂਦੇ ਪਏ ਆ ਆਪਾਂ। ਵੱਡਾ ਮੂੰਹ, ਵੱਡਾ ਮੂੰਹ, ਵੱਡਾ ਮੂੰਹ।
ਨਾ ਮਨਿੰਦਰ, ਹਟ ਜਾ।
ਕੀ ਹੈ? ਚਲੋ ਤੁਹਾਨੂੰ ਘਰੇ ਜਾ ਕੇ ਮਿਲਦੇ ਆ, ਨਾਲੇ ਕਰਦੇ ਆ ਗੱਲਾਂ ਬਾਤਾਂ ਥੋੜੀਆਂ ਜੀਆਂ। ਤਾਂ ਵੈਸੇ ਘਰ ਜ਼ਿਆਦਾ ਦੂਰ ਨਹੀਂ ਗਾ, ਬਸ ਉੱਤਰ ਕੇ ਇੱਕ ਇੱਧਰ ਉੱਤਰ ਕੇ ਫਿਰ ਐਂ ਕੱਟ ਮਾਰਨਾ, ਐਂ ਕੱਟ ਮਾਰਨਾ, ਫਿਰ ਐਂ ਕਰਕੇ ਘਰੇ ਵੜ ਜਾਣਾ, ਹਨਾ ਮਾ?
ਆਈ ਗਿਆ।
ਆਰਾਮ ਨਾਲ ਬ੍ਰੇਕ, ਗੱਡੀ ਹੌਲੀ ਕਰੋ, ਹੌਲੀ ਕਰੋ, ਹੌਲੀ ਹੌਲੀ। ਹਾਂ, ਮੋੜੋ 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 ਮੋੜੋ। ਦੂਜੇ ਗੇਅਰ 'ਚ ਗੱਡੀ ਮੋੜੀ ਦੀ ਆ, ਤੁਸੀਂ ਤੀਜੇ 'ਚ ਮੋੜਤੀ। ਤਾਂ ਕੋਈ ਨਹੀਂ, ਚਲੋ ਮੰਮਾ ਨੇ ਕੁਝ ਵੀ ਕਰ ਸਕਦੇ ਨੇ। ਇਹ ਇਹ ਮੰਮਾ ਹੈ, ਇਹ ਕੁਝ ਵੀ ਕਰ ਸਕਦੇ हैं। तो ਚਲੋ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ ਫਟਾਫਟ। ਲਵ you to all. ਸਾਰੇ ਜਣ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਫਟਾਫਟ। ਘਰੇ ਆਪਾਂ ਆ ਚੁੱਕੇ ਹੋਏ ਆ ਤਾਂ ਮੰਮਾ ਗਏ, ਮੰਮਾ ਗੱਡੀ ਲਾ ਰਹੇ ਸੀ, ਮੰਮਾ ਨੇ ਗੱਡੀ ਲਾਤੀ ਹੋਈ ਆ। ਭੱਜ ਕੇ ਚੱਲੋ, ਭੱਜ ਕੇ। ਮੰਮਾ ਆਜੋ। ਗਾਇਸ, ਮੰਮਾ ਦਾ ਮੂੰਹ ਦੇਖੋ ਕਿਵੇਂ ਹੋਇਆ ਪਿਆ। ਗਾਇਸ, ਮੇਰੀ ਟੈਨਸ਼ਨ ਨਾ ਮੰਮਾ ਨਾ, ਮੇਰੀ ਟੈਨਸ਼ਨ ਨਾ, ਮੰਮਾ ਨੇ ਬੁਖਾਰ ਵੀ ਚੜਾ ਲਿਆ, ਆਪਣੇ ਆਪ ਨੂੰ ਕਿੰਨਾ ਬਿਮਾਰ ਕਰ ਲੈਂਦੇ ਮੇਰੀ ਟੈਨਸ਼ਨ ਨਾਲ। ਗਾਇਸ, ਮੈਨੂੰ ਲਾਈਕ ਕਰ ਦਿਓ ਯਾਰ ਸਾਰੇ ਜਾਣੇ, ਮੰਮਾ ਨੂੰ ਵੀ ਕਰਦੇ ਆ, ਮੈਨੂੰ ਵੀ ਸਬਸਕ੍ਰਾਈਬ ਕਰ ਦਿਓ, ਮੈਨੂੰ ਵੀ ਲਾਈਕ ਕਰ ਦਿਓ।
ਪੱਗ ਚੱਕ ਲਈ, ਹਜੇ ਵੀ ਨਹੀਂ, ਹਜੇ ਵੀ ਨਹੀਂ ਚੱਕੀ।
ਚੁੱਪ ਕਰ ਜਾ। ਗਾਇਸ, ਦੇਖ ਲਓ ਮੰਮਾ ਨੇ ਮੇਰੀ ਟੈਨਸ਼ਨ ਚ
ਹੁਣ ਦੇਖੀ ਗੱਡੀ ਲੌਕ ਕਰਨ ਦੀ ਮੇਰੀ ਤੇ।
ਦੇਖੋ ਗਾਇਸ, ਮੰਮਾ ਦਾ ਮੂੰਹ ਦੇਖੋ ਕਿਵੇਂ ਉਤਰਿਆ ਪਿਆ ਵਾ।
ਬਸ ਮਨਿੰਦਰ, ਹਟ ਜਾ, ਪਰੇ ਕਰ, ਪਰੇ ਕਰ ਜਾ, ਮੈਨੂੰ ਪੈਣ ਦੇ, ਮੈਨੂੰ ਬੁਖਾਰ ਬਹੁਤ ਜ਼ਿਆਦੇ ਆ।
ਇੱਧਰ ਆ ਜਾਓ। ਹਾਂ, ਸੋ ਵਲੋਗ ਨਹੀਂ ਐਡਿਟ ਕਰਨਾ? ਵਲੋਗ ਤਾਂ ਐਡਿਟ ਕਰਨਾ ਹੀ ਆ। ਤੇ ਅੱਜ ਕੋਈ ਨਹੀਂ ਗਾਇਸ, ਅੱਜ ਵਲੋਗ ਮੈਂ ਐਡਿਟ ਕਰ ਦੂੰਗਾ, ਮੰਮਾ ਨੂੰ ਸੋ ਜਾਣ ਦਿੰਦੇ ਆ। ਮੰਮਾ ਨੀ ਨਹੀਂ ਕਰਨੀ। ਕੱਪੜੇ ਨਹੀਂ ਬਦਲਨੇ ਹੈ?
ਮੈਂ ਰੁੱਕ ਕੇ ਆਪੇ ਬਦਲ ਲਵਾਂ।
ਇੱਧਰ ਨੂੰ ਕਰ ਲਓ। ਬੁਖਾਰ ਹੋਇਆ ਰੀਤੇ, ਗੋਲੀ ਦੇ ਦੇ ਅੰਮਾ ਨੂੰ।
ਆ ਢੋ ਦਾ ਤੂੰ ਥੱਲੇ, ਇੱਕ ਮਿੰਟ ਖੜ ਜਾ।
ਤੇ ਗਾਇਸ, ਚਲੋ ਆਪਾਂ ਥੋੜੇ ਕੱਪੜੇ ਕੁਪੜੇ ਉਤਾਰ ਕੇ ਚੇਂਜ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ, ਨਾਲੇ ਮੰਮਾ ਨਾਲ ਗੱਲਬਾਤ ਕਰਦੇ ਆ। ਪਹਿਲਾਂ ਮੈਂ ਪਹਿਲਾਂ ਦਵਾਈ ਦੇ
ਮੈਨੂੰ ਦਵਾਈ ਦੇ ਦੇ।
ਕਿਹੜੀ?
ਦਿੱਤੇ, ਮੰਮਾ ਨੂੰ ਗੋਲੀ ਦੇ, ਮੈਂ ਪਾਣੀ ਲੈ ਕਰਨਾ।
ਆ ਦੇ ਗੋਲੀ, ਜਾ ਪਾਣੀ ਲੈ ਕੇ ਆ, ਮੈਂ ਗੋਲੀ ਦੇ ਦੂੰ।
ਤੇ ਗਾਇਸ, ਚਲੋ ਪਾਣੀ ਦੇ ਮੰਮਾ ਵੱਲ ਨੂੰ।
ਖਾਧੀ ਸੀਗੀ।
ਜਦ ਮੈਂ ਬੜੀ ਟੈਨਸ਼ਨ ਲੈ ਜਾਂਦੇ ਆ ਮੇਰੀ। ਗਾਇਸ, ਆਪਾਂ ਵਲੋਗਿੰਗ ਕਰਨੀ ਸ਼ੁਰੂ ਕਰਤੀ ਮੈਂ, ਮੈਨੂੰ ਲਾਈਕ ਕਰ ਦਿਓ ਸਾਰੇ ਜਣੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮੇਰੇ ਨੂੰ। ਲੋ ਅੰਮਾ, ਅੰਮਾ ਉਹਦੇ ਪਾਣੀ ਦੀ ਤੇ ਗੋਲੀ ਕਿੱਥੇ ਆ?
ਕੀ?
ਗੋਲੀ।
ਦੇਖ,
ਚਲੋ ਆ ਜਾਓ,
ਚਲੋ ਮੈਂ ਜਾਣਾ, ਮੰਮਾ ਨਾਲ ਰਹਿਣ ਦੇ।
ਮੈਂ ਜਾਊਂਗਾ।
ਬੀਪੀ ਚੈੱਕ ਕਰਾ ਕੇ।
ਚਲੋ ਗਾਇਸ, ਅੰਮਾ ਨਾਲ ਚੱਲਦੇ ਆਪਾਂ ਬੀਪੀ ਚੈੱਕ ਕਰਾ। ਮੰਮਾ, ਅੱਜ ਸੁਣਦਾਈ ਦਵਾ ਕੇ ਲਾਨੀ ਆ ਮੈਂ। ਫਿਰ ਚਲੋ ਚੱਲੀਏ ਦਵਾਈ ਲੈਣ ਫਟਾਫਟ ਅੰਮਾ ਵਾਸਤੇ, ਨਾਲੇ ਅੰਮਾ ਨੇ ਕਰਾਉਣੇ ਆ B P catch, I mean check. Let us go. ਅੰਮਾ ਕਿੱਥੇ ਗਏ? ਆ ਇੱਥੇ ਨੇ ਗਏ, ਦੇਖੋ ਮੇਰੇ ਅੰਮਾ ਦਿਖਦੇ ਨੇ। ਚਲੋ ਦਵਾਈ ਲੈ ਕੇ ਫਿਰ ਤੁਹਾਨੂੰ ਮਿਲਦੇ, ਕਿਉਂਕਿ ਹਸਪੀਟਲ 'ਚ ਕੈਮਰਾ ਨਹੀਂ ਅਲਾਊਡ ਹੁੰਦਾ ਨਾ, ਤਾਂ ਮਿਲਦੇ ਹਾਂ ਤੁਹਾਨੂੰ। ਤਾਂ ਗਾਇਸ, ਮੰਮਾ ਨੂੰ ਦਵਾਈ ਦਵਾਤੀ ਆਪਾਂ, ਤਾਂ ਚਲੋ ਚੱਲਦੇ ਹਾਂ, ਅੰਮਾ ਨੂੰ ਬੁਖਾਰ ਸੀਗਾ, ਖਿਲਾਉਂਦੇ ਆ।
ਮੈਂ ਜਿਹੜੀ ਦਵਾਈ ਪਹਿਲਾਂ ਖਾਧੀ ਆ, ਉਹਦੇ ਨਾਲ ਦੀ ਉਹ ਸੇਮ ਦਿੱਤੀ ਆ ਡਾਕਟਰ ਨੇ ਦਵਾਈ ਤਾਂ। ਇਹ ਤਾਂ ਆਲਰੇਡੀ ਸੀਗੀ ਦਵਾਈ, ਮੈਨੂੰ ਲੱਗਿਆ ਬੀਪੀ ਘਟਿਆ ਹੋਊਗਾ।
ਬੀਪੀ ਤਾਂ ਠੀਕ ਸੀਗਾ ਅੰਮਾ ਦਾ।
ਇਹ ਕਿਹੜਾ ਲਾਤੇ ਸੀਗੀ।
ਤਾਂ ਗਾਇਸ, ਅੰਮਾ ਨੂੰ ਦਵਾਈ ਖਿਲਾਤੀ ਆ।
ਹਲੋ।
ਇੱਧਰ ਤਾਂ ਦੇਖ ਫੜ।
ਮੈਂ ਬੁਖਾਰ ਆ ਹਜੇ।
ਰੀਤੇ, ਕੰਬਲ ਖੋਲ ਕੇ ਦੇ ਮਾਂ। ਤੇ ਗਾਇਸ, ਚਲੋ ਆਪਾਂ ਕੱਪੜੇ ਬਦਲਦੇ ਆ, ਉਦ ਤੱਕ ਰੀਤਾ ਵਲੋਗਿੰਗ ਕਰਦਾ। ਲੈ ਰੀਤਾ, ਫੜ।
ਆ ਚਵਲ ਸਾਡਾ, ਸਾਨੂੰ ਤੰਗ ਕਰਨ ਵਾਲੀ ਜਾਤ ਸਾਡੀ।
ਤੂੰ
ਚਵਲ ਜਾਤ ਕਿਸੇ ਦੀ ਨਾ ਹੋਵੇ, ਨਹੀਂ ਗੰਦੀ ਲਾਤ ਕਿਸੇ ਦੀ ਨਾ ਹੋਵੇ।
ਗੰਦੀ ਲਾਤ
ਨਾ ਮਜ਼ਾ ਨਾ ਸਵਾਦ। ਆ ਮੇਰੀ ਮੋਨੂ ਆ ਤੇ ਮੋਨੂ ਦੇ ਜਿਹੜੀ ਬਿੰਦੀ ਲੱਗੀ, ਤੁਸੀਂ ਕਦੀ ਨਹੀਂ ਦੇਖਿਆ, ਦੇਖ ਲਓ।
ਤਾਂ ਗਾਇਸ, ਆਪਾਂ ਮੰਮਾ ਦੇ ਪੈਰ ਘੁੱਟਣ ਲੱਗੇ ਆ ਹੁਣ। ਘੁੱਟਦੇ ਆ ਪੈਰ ਮੰਮਾ ਦੇ ਥੋੜੀ ਦੇਰ। ਹਾਂ, ਕੱਲ ਆਪਾਂ ਇੱਕ ਐਕਸਾਈਟਮੈਂਟ ਐਕਸਾਈਟਿਡ ਜਿਹਾ ਵਲੋਗ ਲੈ ਕੇ ਆਵਾਂਗੇ, ਸਾਰੇ ਜਣੇ ਜ਼ਰੂਰ ਦੇਖਿਓ ਕਿਉਂਕਿ ਉਹ ਵਲੋਗ ਬੜਾ ਘੈਂਟ ਹੋਊਗਾ। ਤਾਂ ਉਹ ਬੜੇ ਦਿਨਾਂ ਤੋਂ ਕਹਿ ਰਹੇ ਸੀ ਆਪਾਂ ਤੇ ਉਹ ਕਰਾਂਗੇ ਪੂਰਾ। ਸਾਰੇ ਜਣੇ ਗੈਸ ਕਰ ਗੈਸ ਕਰੋ ਕੀ ਹੈ, ਕਮੈਂਟ ਵਿੱਚ ਦੱਸੋ ਕੀ ਕਰਾਂਗੇ ਆਪਾਂ ਕੱਲ। ਟੂਣਾ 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 ਟੂਣਾ। ਤਾਂ ਗਾਇਸ, ਕੱਲ ਸਾਡਾ ਹੈਗਾ ਵਾ ਲਾਸਟ ਪੇਪਰ। ਬੜੇ ਦਿਨਾਂ ਸਾਡੇ ਪੇਪਰ ਬੜੇ ਸਾਰੇ ਲੰਬੇ ਚੱਲਦੇ ਹੁੰਦੇ ਆ, ਛੁੱਟੀਆਂ ਛੁੱਟੀਆਂ ਵਿੱਚ ਇੰਨੀਆਂ ਸਾਰੀਆਂ, ਪਰ ਕੋਈ ਨਹੀਂ, ਪੇਪਰ ਮੁੱਕ ਗਏ ਨੇ, ਫਿਰ ਆਪਾਂ ਵਿਹਲੇ ਆ, ਫਿਰ ਆਪਾਂ ਕਰਿਆ ਕਰਾਂਗੇ ਤੁਹਾਡੇ ਨਾਲ ਗੱਲਾਂ ਸਾਰੀ ਦਿਹਾੜੀ ਬਹਿ ਕੇ। ਹਰ ਜਣੇ ਵਲੋਗ ਜ਼ਰੂਰ ਦੇਖਿਆ ਕਰੋ, ਠੀਕ ਆ? ਤਾਂ ਹੁਣ ਮੰਮਾ ਬਿਮਾਰ ਨੇ, ਮੰਮਾ ਨੂੰ ਦਵਾਈ ਦਵਾ ਕੇ ਆਪਾਂ ਨੀਨੀ ਕਰਾ ਦੇਣੀ। ਬਸ ਵਲੋਗ ਐਡਿਟ ਕਰਨਾ ਮੈਂ, ਦੋ ਵਲੋਗ ਐਡਿਟ ਕਰਕੇ ਫਿਰ ਆਪਾਂ ਜਾਣਾ ਸੋ। ਤੇ ਮੰਮਾ ਨੂੰ ਤਾਂ ਆਪਾਂ ਨੀਨੀ ਕਰਾਤੀ ਆ ਬਸ। ਤੇ ਸਾਰੇ ਜਾਣੇ ਦੁਆ ਕਰੋ ਕਿ ਮੇਰੇ ਮੰਮਾ ਜਲਦੀ ਜਲਦੀ ਠੀਕ ਹੋ ਜਾਣ। ਤਾਂ ਆਪਾਂ ਜੇ ਮੈਨੂੰ ਰਾਤੀ ਭੁੱਖ ਲੱਗੀ ਤਾਂ ਆਪਾਂ ਮੈਗੀ ਬਣਾਵਾਂਗੇ, ਹਾਂ, ਤੇ ਮੈਗੀ ਬਣਾ ਕੇ ਨਾਲ ਪੀਵਾਂਗੇ ਕੋਕ। ਆ ਹਾ ਹਾ ਹਾ।
ਕੋਕ।
ਹੈ?
ਕੋਕ।
ਕੋਕਾ ਕੋਲਾ ਤੂੰ,
ਕੋਕਾ ਕੋਲਾ ਤੂੰ,
ਕੋਕਾ ਕੋਲਾ ਤੂੰ, ਟੱਟੀ ਖਾ ਲੈ ਤੂੰ।
ਮੈਂ ਵੀ ਨਾਲ ਨਾਲ ਹੀ ਬੋਲੀ ਜਾਂਦੀ।
ਟੱਟੀ ਖਾ ਲੈ ਤੂੰ। ਆਪਾਂ ਹੌਲੀ ਹੌਲੀ ਗੱਲਾਂ ਮਾਰਦੇ ਹਾਂ ਕਿਉਂਕਿ ਮੰਮਾ ਸੁੱਤੇ ਪਏ ਨੇ। ਮੰਮਾ ਨੂੰ ਗਾਇਸ ਦੇਖੋ, ਸ- ਮੰਮਾ ਨੇ ਕਿੱਡਾ ਕੰਬਲ ਦੇਖੋ, ਐਡਾ ਮੋਟਾ ਲਿੱਤਾ ਤੇ ਉੱਪਰ ਦੇਖੋ ਪੱਖਾ ਦੇਖੋ ਚੱਲਦਾ ਪਿਆ ਸਾਡੇ ਘਰੇ। ਪੱਖਾ ਸਾਡੇ ਘਰੇ ਟੌਪ ਸਪੀਡ ਤੇ ਚੱਲਦਾ ਹੁੰਦਾ, ਪਰ ਕੰਬਲ ਅਸੀਂ ਫਿਰ ਵੀ ਲੈ ਕੇ ਸੌਂਦੇ।
ਸਹੀ ਗੱਲ ਆ।
ਗਾਇਸ, ਅਸੀਂ ਜਿੰਨੀਆਂ ਮਰਜ਼ੀ ਗਰਮੀ ਹੋ ਜਾਏ, ਜਿੰਨੀ ਮਰਜ਼ੀ ਗਰਮੀ ਹੋ ਜਾਏ, ਸਾ- ਸਾਨੂੰ ਕੰਬਲ ਤੋਂ ਬਿਨਾਂ ਨੀਂਦ ਹੀ ਨਹੀਂ ਆਉਂਦੀ। ਜਦ ਤੱਕ ਸਾਡੇ ਉੱਤੇ ਜੀ ਆਖਣਾ ਮੈਂ
ਸਹੀ ਗੱਲ ਆ। ਚਲ ਸੁਣ ਜਾਂਦੇ।
ਹੁਣ ਮੰਮਾ ਨੂੰ ਦਿੰਨੇ ਆਪਾਂ ਸੌਣ। ਗਾਇਸ, ਵੈਸੇ ਮੰਮਾ ਸੁੱਤੇ ਨਹੀਂ ਗਏ, ਮੰਮਾ ਜਾਗਦੇ ਹੀ ਨੇ। ਦੇਖੋ, ਵੈਸੇ ਤਾਂ ਮੰਮਾ ਜਾਗਦੇ ਹੋ ਨਾ?
ਆ ਦੇਖੋ ਗਾਇਸ, ਮੈਂ ਟੈਟੂ ਬਣਾਇਆ।
ਗਾਇਸ, ਮੈਂ ਵੀ ਬਣਾਇਆ, ਦੇਖੋ ਮੈਂ ਲਿਖਾ ਚੀਮਾ। ਇਹ ਤੇ ਦੰਦੀ ਵੜਦੇ।
ਹੂੰ ਨਾ ਦਿੱਤਾ, ਤੰਗ ਨਾ ਕਰਿਆ ਕਰੋ।
ਅਸੀਂ ਤੰਗ ਅਸੀਂ ਤੰਗ ਕਰਦੇ ਹਾਂ ਤੁਹਾਨੂੰ?
ਹੂੰ।
ਹੈ, ਅਸੀਂ ਤੰਗ ਕਰਦੇ ਹਾਂ?
ਤੂੰ ਤਾਂ ਬਹੁਤ ਜ਼ਿਆਦਾ ਕਰਦਾ।
ਗਾਇਸ, ਜੇ ਕਿਸੇ ਨੇ
ਰੀਤਾ ਵੀ ਕਰਦਾ ਨਾ।
ਮੈਂ ਤੰਗ ਕਰਦਾ ਤੁਹਾਨੂੰ?
ਹਮ, ਨਹੀਂ।
ਈ ਈ ਈ ਈ।
ਮੰਮਾ ਮੇਰੀ ਸੋਹਣੀ ਮੰਮਾ, ਗਾਇਜ਼, ਮੇਰੀ ਮੰਮਾ ਬਹੁਤ ਕਿਊਟ ਨੇ, ਮੇਰੇ ਮੰਮਾ ਵਰਗੀ ਕੋਈ ਮੰਮਾ ਨਹੀਂ।
ਹਾਏ।
ਮੇਰੇ ਮੰਮਾ ਬਹੁਤ ਜ਼ਿਆਦਾ ਪਿਆਰੇ ਨੇ। ਮੇਰੇ ਮੰਮਾ ਨੇ ਮੇਰੇ ਲਈ ਇੰਨਾ ਕੁਛ ਕੀਤਾ ਤਾਂ ਆਪਾਂ ਵੀ ਕਰਾਂਗੇ ਮੰਮਾ ਲਈ ਬਹੁਤ ਸਾਰਾ ਕੁਛ। ਹੁਣ ਆਪਾਂ ਕਰਾਂਗੇ ਮੰਮਾ ਲਈ ਬਹੁਤ ਸਾਰੀ ਮਿਹਨਤ, ਮੈਂ ਤੇ ਰੀਤਾ ਰਲ ਕੇ। ਰੀਤਾ। ਸੋ ਗਾਇਜ਼, ਮੰਮਾ ਨੇ ਆਪ- ਮੇਰੇ ਲਈ ਤੇ ਰੀਤੇ ਲਈ ਬਹੁਤ ਕੁਛ ਕੀਤਾ ਵਾ, ਤਾਂ ਹੁਣ ਸਾਡੀ ਵਾਰੀ ਆ ਵੀ ਅਸੀਂ ਮੰਮਾ ਲਈ ਕੁਛ ਕਰੀਏ। ਤਾਂ ਤੁਸੀਂ ਸਾਰੇ ਜਾਣੇ ਸਾਨੂੰ ਸਪੋਰਟ ਕਰੋ, ਠੀਕ ਆ?
Keep support please.
Keep support please us. ਮੰਮਾ ਨੂੰ ਆਪਾਂ ਬਹੁਤ ਸਾਰੀ ਮਿਹਨਤ ਕਰਕੇ ਬਹੁਤ ਸਾਰਾ ਐਸ਼ ਕਰਾਣੀ ਆ, ਬਹੁਤ ਸਾਰੀ। ਮੰਮਾ ਨੂੰ ਵੱਡੀਆਂ ਵੱਡੀਆਂ ਗੱਡੀਆਂ 'ਚ ਘੁਮਾਉਣਾ, ਹਨਾ ਰੀਤੇ, ਹਨਾ? ਮੰਮਾ ਨੂੰ ਬਾਹਰ ਜਹਾਜ਼ਾਂ ਦੇ ਝੂਟੇ ਦਵਾਉਣੇ ਆਪਾਂ, ਆਪਣਾ ਪਰਸਨਲ ਜਹਾਜ਼।
ਬਈ ਇੱਕ ਮਾਂ ਤੇ ਗਾਣਾ ਹੀ ਗਾ ਦੇ।
ਗਾਈਏ?
ਇੱਕ ਲਾਈਨ ਹੀ ਗਾ ਦੇ ਚਾਹੇ।
ਮਾਂ ਹੁੰਦੀ ਐ ਮਾਂ ਉਹ ਦੁਨੀਆ ਵਾਲਿਓ।
ਪ੍ਰਭ ਗੱਲ ਦਾ ਗਾਣਾ ਸੁਣਾ।
ਕਿਹੜਾ?
ਜੰਨਤ
ਤੇਰੇ ਪੈਰ ਦੀ ਮਿੱਟੀ, ਬੋਹੜ ਜਹੀ ਤੇਰੀ ਛਾਏ ਨੀ, ਮਾਏ ਨੀ, ਮਾਏ ਨੀ।
ਤੇਥੋਂ ਉੱਚੀ ਹੋਰ ਕੋਈ ਨਾ ਦੁਨੀਆ ਉੱਤੇ ਛਾਏ ਨੀ। ਛਾਏ ਨੀ ਕਹਿੰਦਾ ਵਾ।
ਛਾਏ ਨੀ ਕਹਿੰਦਾ।
ਗਾਣਾ ਹੀ ਭੁਲਾਤਾ ਮੈਨੂੰ।
ਮੈਂ ਵੀ ਬੋਲੇ, ਚਲ ਕੋਈ ਨਹੀਂ, ਮੰਮਾ ਨੂੰ ਆਪਾਂ love you, I love you ਮੰਮਾ, ਤੂੰ ਵੀ ਕਹਿੰਦਾ।
ਮੁਆ।
ਲਵ you.
ਬਾਬੂ।
ਕੀ ਲਵ you?
ਸਾਰਾ ਕੁਝ ਲੱਭੂ ਜਿਹੜਾ ਗੁੰਮ
ਅੰਮਾ ਜੀ, ਲਵ you ਰੀਤਾ ਕਹਿੰਦਾ। ਲਵ you to ਤਾਂ ਕਹਿ ਦੋ। ਮੈਂ ਵੀ ਕਿਹਾ। ਗਾਇਸ, ਮੇਰੇ ਮੰਮਾ ਨਾ ਬੜੇ ਬੜੇ ਸ਼ਰਾਰਤੀ ਨੇ ਗਾਇਸ। ਮੇਰੇ ਮੰਮਾ ਲੱਗੇ ਨਾ ਮੰਮਾ ਮੇਰੇ ਗਾਇਸ, ਮੰਮਾ ਥੋੜੀ ਨੇ, ਇਹ ਤਾਂ ਮੇਰੇ ਬੈਸਟ ਫਰੈਂਡ ਆਏ ਮੇਰੇ। ਗਾਇਸ, ਬੜੇ ਦੁਨੀਆ ਦੇ ਫਿਰਦੇ ਬੀ ਐਫ ਐਫ, ਪਰ ਇਹ ਇਹ ਰੀਅਲ ਬੀ ਐਫ ਐਫ ਆ ਮੇਰੇ, ਹਨਾ ਅੰਮਾ?
Best friend forever.
Guys, everything is temporary. ਜਿਹਨੂੰ ਜਦੋਂ ਤੱਕ ਲੋੜ ਉਦੋਂ ਤੱਕ ਨਾਲ ਆ, ਬਾਕੀ ਸਾਰੇ ਛੱਡ ਜਾਂਦੇ ਨੇ, ਚਾਹੇ ਉਹ ਪੈਸੇ ਨਾਲ ਹੋਵੇ, ਚਾਹੇ ਕੋਈ ਮਤਲਬ ਨਾ ਹੋਵੇ।
ਅੱਜ ਕੱਲ ਨਾ ਰਿਸ਼ਤੇਦਾਰ ਸਾਰੇ ਪੈਸਿਆਂ ਨਾਲ, ਕੋਈ ਏਦਾਂ ਨਹੀਂ, ਸਾਰੇ ਮਤਲਬ ਹੀ ਨੇ।
ਹੋਰ। ਸਾਰੇ ਛੂੰ ਛੂੰ ਕਰਕੇ ਛੱਡ ਜਾਂਦੇ ਨੇ ਜਦੋਂ ਲੋੜ ਪਏ।
ਤਾਂ ਉਹ ਇਹ ਗੱਲ ਹੋ ਗਈ, ਇੱਕ ਇੱਕ ਕੋਈ ਮਤਲਬ ਡੇ ਵੀ ਹੋਣਾ ਚਾਹੀਦਾ, ਮੈਂ ਲੋਕਾਂ ਨੂੰ ਵਿਸ਼ ਕਰਨਾ।
ਲੋੜ ਪਈ ਤਾਂ ਆ ਜਾਂਦੇ ਆ, ਲੋੜ ਨਹੀਂ ਤਾਂ ਨਿਕਲ ਜਾਂਦੇ ਆ। ਹਾਂ, ਮਤਲਬ ਵੀ ਡੇ, ਹਨਾ ਅੰਮਾ? ਬਹੁਤ ਸਾਰੇ ਜਾਣੇ ਲੋਕ ਆ ਮੇਰੇ ਕੋਲ ਵਿਸ਼ ਕਰਨ ਲਈ, ਹਾਂ ਇੱਥੇ।
ਹੋਰ ਕੀ।
ਤੇਰੇ ਕੋਲ ਕਿੰਨੇ?
ਬਥੇਰੇ ਲੋਕ ਛੱਡ ਗਏ ਨੇ।
ਗਾਇਜ਼, ਆ ਰੀਤਾ ਬੜਾ ਪਿਆਰਾ ਵਾ, ਬਸ ਮੈਨੇ ਇਹਨਾਂ ਨਾਲ ਕਦੀ ਕਦੀ ਖੜਕ ਜਾਂਦੀ ਹੈ ਜੂਨ। ਗਾਇਜ਼, ਹਫਤੇ ਵਿੱਚ ਤਿੰਨ ਕੁ ਵਾਰੀ ਸਾਡੀ ਕੰਬਲ ਘੁੱਟ ਹੁੰਦੀ ਆ, ਜ਼ਿਆਦਾ ਨਹੀਂ ਲੜਦੇ ਅਸੀਂ।
ਅਸੀਂ ਨਹੀਂ ਜ਼ਿਆਦਾ ਲੜਦੇ।
ਭਲਾ ਹੁਣੀ ਬੈਠੇ ਬੈਠੇ ਹੋ ਜਾਓ ਹੁਣੀ। ਗਾਇਜ਼, ਆਪਾਂ ਲੜਨਾ ਨਹੀਂ, ਆਪਾਂ ਲੜਨਾ ਨਹੀਂ, ਆਪਾਂ ਲੜਨਾ ਨਹੀਂ ਆ। ਮੰਮਾ, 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 ਰੈਬਿਸ ਦੇ ਟੀਕੇ ਲਵਾਉਣੇ ਪੈਣੇ।
ਖਾਣਾ।
ਗਾਇਜ਼, ਗਾਇਜ਼, ਚਲੋ ਮੰਮਾ ਨੂੰ ਤੰਗ ਨਹੀਂ ਕਰਦੇ ਆਪਾਂ।
ਤੇ ਚਲੋ ਫਿਰ।
ਤਾਂ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਆਂ ਬਸ।
ਤੇ ਚਲੋ ਗਾਇਸ, ਆਪਾਂ ਇਸ ਵਲੌਗ ਦਾ ਇੱਥੇ ਐਂਡ ਕਰਦੇ ਹਾਂ, ਠੀਕ ਹੈ?
ਓਏ, ਉੱਚੀ ਬੋਲ ਲਾ।
ਕਿਉਂਕਿ ਮੇਰੇ ਮੰਮਾ ਹੈਗੇ ਨੇ ਬਿਮਾਰ ਤੇ ਸਰਜਨ ਦੁਆ ਕਰੋ ਕਿ ਜਲਦੀ ਜਲਦੀ ਠੀਕ ਹੋ ਜਾਣ। ਤੇ ਸਾਡਾ ਕੱਲ੍ਹ ਨੂੰ ਲਾਸਟ ਪੇਪਰ ਆ, ਤੇ ਹੁਣ ਫਿਰ ਬੰਬੀਆਂ ਸਾਰੀਆਂ ਗੱਲਾਂ ਮਾਰਿਆ ਕਰਾਂਗੇ, ਖੁੱਲ੍ਹ ਕੇ ਗੱਲਾਂ ਮਾਰਿਆ ਕਰਾਂਗੇ।
ਇੱਦਾਂ।